ਮਾਂ ਪਿਓ ਇੱਕ ਪੁੱਤਰ ਦੀ ਖਾਤਰ ਦਰ-ਦਰ ਭਟਕਦਾ ਹੈ ਕਿ ਮੇਰੇ ਪੁੱਤਰ ਦੀ ਦਾਤ ਹੋਵੇ, ਬੱਚਾ ਹੋਵੇ ਸਾਡੇ ਘਰੇ, ਪੀੜ੍ਹੀ ਦਰ ਪੀੜ੍ਹੀ ਚੱਲੇ। ਤਾਂ ਬੜਿਆ ਸੰਕਲਪ ਕਰਦਾ ਹੈ, ਬਾਬਿਆਂ ਦੇ ਵੀ ਜਾਂਦਾ ਹੈ, ਚੌਂਕੀਆਂ ਭਰਦਾ ਹੈ, ਕਿਉਂਕਿ ਮਜਬੂਰੀ ਹੈ ਜਿਹੜੀ ਬਹੁਤ ਕੁਝ ਕਰਾਉਂਦੀ ਹੈ। ਪਰ ਸਾਡਾ ਜਿਹੜਾ ਸੁਭਾਅ ਹੈ ਉਹ ਕਦੇ ਬਦਲ ਨਹੀਂ ਸਕਦਾ, ਕਿਉਂਕਿ ਸਾਡੇ ਜਿਹੜੀ ਰੀਤੀ ਰਿਵਾਜ ਆ ਉਹ ਇਹੋ ਜਿਹੀ ਹੈ ਕਿ ਮੁੰਡਾ ਹੋਣਾ ਜ਼ਰੂਰੀ ਆ, ਉਹਦੇ ਬਿਨਾਂ ਪੀੜ੍ਹੀ ਨਹੀਂ ਚੱਲਦੀ। ਤਾਂ ਇਹ ਗੱਲ ਹੈਗੀ ਅੰਮ੍ਰਿਤਸਰ ਸਾਹਿਬ ਦੀ। ਅੰਮ੍ਰਿਤਸਰ ਸਾਹਿਬ ਤੋਂ ਸੇਠਾ ਸ਼ੇਰਟਾ ਦੀ ਰਹਿਣ ਵਾਲੀ ਇੱਕ ਅੱਸੀ ਸਾਲ ਦੀ ਬੀਬੀ ਹੈ, ਬੇਬੇ ਮਨਜੀਤ ਕੌਰ। ਉਹਦਾ ਬੇਟਾ ਲੱਗਿਆ ਹੋਇਆ ਬਿਜਲੀ ਬੋਰਡ ਦੇ ਵਿੱਚ ਐਸਡੀਓ, ਤੇ ਉਹਨੇ ਉਸ ਮਾਈ ਨੂੰ ਕੁੱਟ ਕੇ ਘਰੋਂ ਕੱਢਤਾ। ਉਹਦੀ ਦਸਤਾਨ ਦੱਸਦਿਆਂ ਤੁਹਾਨੂੰ ਕਿ ਉਹ ਅੱਜ ਵੀ ਕਹਿ ਰਹੀ ਹੈ ਕਿ ਮੇਰਾ ਪੁੱਤਰ ਹੈ, ਇਹਨੂੰ ਕਦੇ ਕੁਝ ਹੋਵੇ ਨਾ, ਜੋ ਕੁਛ ਇਹਨੇ ਮੇਰੇ ਨਾਲ ਕਰਿਆ ਇਹਦੇ ਬੱਚੇ ਇਹਦੇ ਨਾਲ ਨਾ ਕਰਨ। ਤਾਂ ਮੈਂ ਕਹਿੰਦੀ ਉਹਨੂੰ ਬੜੇ ਚਾਵਾਂ ਨਾਲ, ਲਾਡਾਂ ਨਾਲ ਪੜ੍ਹਾਇਆ। ਤਿੰਨ ਬੇਟੀਆਂ ਉਹਦੇ। ਉਹ ਕਹਿੰਦੀ ਵੱਡੀ ਬੇਟੀ ਹੈ ਜਿਹੜੀ ਉਹ ਪੜ੍ਹਨ ਹੋਰ ਪੜ੍ਹਨਾ ਚਾਹੁੰਦੀ ਸੀ, ਪਰ ਘਰ ਦੇ ਹਾਲਾਤਾਂ ਦੇ ਮੁਤਾਬਕ ਨਹੀਂ ਪੜ੍ਹ ਸਕੀ। ਤਾਂ ਉਸ ਤੋਂ ਬਾਅਦ ਉਹਨੇ ਜਿਹੜਾ ਹੈਗਾ ਪੜ੍ਹਾਈ ਛੱਡਤੀ ਤੇ ਆਪ ਉਹ ਫਿਰ ਦਿਹਾੜੀਆਂ ਕੀਤੀਆਂ, ਬੱਚੇ ਉਹਨੇ ਟਿਊਸ਼ਨ ਤੇ ਪੜ੍ਹਾਉਂਦੀ ਤੇ ਉਹਨੇ ਆਪਦੇ ਭਰਾ ਨੂੰ ਪੜ੍ਹਾਇਆ, ਤੇ ਫਿਰ ਉਹ ਬਿਜਲੀ ਬੋਰਡ ਦੇ ਵਿੱਚ ਹੁਣ ਐਸਡੀਓ ਹੈ। ਉਹਦਾ ਨਾਮ ਕੀ ਦਿੱਤਾ? ਉਸ ਅੱਸੀ ਸਾਲ ਦੀ ਮਾਤਾ ਦੇ ਡੰਡੇ ਮਾਰੇ, ਹੱਥਾਂ ਤੇ ਪੈਰਾਂ ਤੇ ਕੁੱਟ ਕੇ ਘਰੋਂ ਕੱਢਤਾ। ਤੇ ਇੱਕ ਦਾਸਤਾਨ ਉਹਦੀ ਇਹ ਹੈ ਕਿ ਉਹ ਅੱਜ ਵੀ ਕਹਿ ਰਹੀ ਹੈ ਕਿ ਸੱਚੇ ਪਾਤਸ਼ਾਹ ਰਾਮਦਾਸ, ਮੈਂ ਤੇਰੀ ਨਗਰੀ ਦੇ ਵਿੱਚ ਐ ਕਿ ਜੇ ਮੇਰੇ ਬੇਟੇ ਨੇ ਮੈਨੂੰ ਕੁੱਟਿਆ, ਸੱਚੇ ਪਾਤਸ਼ਾਹ ਇਹਦਾ ਹਾਸਰ ਇਹ ਨਾ ਹੋਵੇ, ਇਹਦੇ ਬੱਚੇ ਦੀ ਸੇਵਾ ਕਰਨ। ਦੇਖੋ, ਫਿਰ ਉਹਨੂੰ ਪੱਤਰਕਾਰ ਸਾਹਿਬਾਨਾਂ ਨੇ ਪੁੱਛਿਆ ਤਾਂ ਉਹ ਕਹਿੰਦੀ ਕਿ ਮੇਰਾ ਉਹ ਸਰਵਣ ਪੁੱਤ ਸੀ, ਮੈਂ ਸਰਵਣ ਪੁੱਤ ਕਹਿੰਦੀ ਹੁੰਦੀ ਸੀ, ਤੇ ਕਹਿੰਦੀ ਹੁਣ ਸਾਡੇ ਮਹੱਲੇ ਵਾਲੇ ਕਹਿੰਦੇ ਆ ਲੈ ਲਾ ਸਵਾਦ ਸਰਵਣ ਪੁੱਤ, ਕਿੱਧਰ ਗਿਆ ਤੇਰਾ ਸਰਵਣ ਪੁੱਤ? ਤਾਂ ਉਹ ਕਹਿੰਦੀ ਨੂੰਹ ਮੇਰੀ ਹੈ, ਉਹ ਕਹਿੰਦੀ ਜਾਇਦਾਦ ਲੈ ਕੇ ਆ ਸਾਡੇ ਵਾਸਤੇ ਆਹ ਦੇ। ਉਹ ਕਹਿੰਦੀ ਮੇਰੇ ਤਿੰਨ ਧੀਆਂ ਇੱਕ ਪੁੱਤਰ ਆ, ਮੈਂ ਸਾਰਾ ਕੁਝ ਇਹਨਾਂ ਨੂੰ ਦੇ ਦਿੱਤਾ। ਤਾਂ ਹੁਣ ਸੇਵਾ ਕਰਨ ਦਾ ਕਰਾਉਣ ਦਾ ਟਾਈਮ ਸੀ, ਤਾਂ ਹੁਣ ਉਹਨੂੰ ਘਰੋਂ ਕੱਢ ਦਿੱਤਾ। ਇੱਕ ਮਾਂ ਹੈ ਜਿਹੜੀ ਆਪਣੇ ਬੱਚੇ ਨੂੰ ਮੂੰਹ ਦੇ ਵਿੱਚੋਂ ਬੁਰਕੀ ਕੱਢ ਕੇ ਖਿਲਾਉਂਦੀ ਹੈ ਕਿ ਮੇਰਾ ਬੱਚਾ ਭੁੱਖਾ ਨਾ ਰਹੇ। ਤੇ ਦੂਸਰਾ ਗਿੱਲੇ ਥਾਂ ਦੇ ਵਿੱਚ ਪੈਂਦੀ ਹੈ ਕਿ ਮੇਰਾ ਬੱਚੇ ਨੂੰ ਕਿਤੇ ਠੰਡ ਨਾ ਲੱਗ ਜਾਵੇ। ਪਰ ਠੀਕ ਹੈ, ਸਾਡੇ ਸਮਾਜ ਦੇ ਵਿੱਚ ਜਿਹੜਾ ਧੀਆਂ ਨੂੰ ਵੀ ਉੱਤਮ ਮੰਨਿਆ ਕਿ ਗੁਰਬਾਣੀ ਵੀ ਕਹਿੰਦੀ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਵੀ ਜਿਹਨੇ ਰਾਜੇ ਜੰਮੇ ਹੈ। ਪਰ ਸਾਡੀ ਇੱਕ ਪਰੰਪਰਾ ਹੈ ਵੀ ਪੁੱਤਰ ਬਿਨਾ ਪੀੜ੍ਹੀ ਨਹੀਂ ਚੱਲਦੀ, ਇਹ ਕਹਿ ਰਹੇ ਆ, ਪਰ ਔਰਤ ਬਿਨਾ ਜਿਹੜਾ ਹੈਗਾ, ਲੜਕੀ ਬਿਨਾ ਬੱਚਾ ਨਹੀਂ ਪੈਦਾ ਕਰ ਸਕਦੇ। ਇਹ ਸਾਡੀ ਸਾਡੇ ਵਿੱਚ ਪਿਰਤ ਪਈ ਹੋਈ ਹੈ, ਖਾਸ ਕਰਕੇ ਭਾਰਤ ਦੇ ਵਿੱਚ। ਉਸ ਤੋਂ ਪੰਜਾਬ ਆ ਜਿਹੜਾ ਪਹਿਲੇ ਨੰਬਰ ਤੇ ਆਉਂਦਾ, ਮੁੰਡਾ ਹੋਵੇ ਮੁੰਡਾ ਹੋਵੇ। ਤੇ ਬਾਹਰਲੇ ਦੇਸ਼ਾਂ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ, ਮੁੰਡੇ ਕੁੜੀਆਂ ਨੂੰ ਇੱਕ ਸਮਾਨ ਸਮਝਦੇ ਆ। ਹੁਣ ਇਹ ਬੇਬੇ ਹੈ ਜਿਹੜੀ ਇਹ ਗੁਹਾਰ ਲਾਉਂਦੀ ਹੈ, ਉਹਨੇ ਫੇਰ ਵੀ ਕਿਹਾ ਕਿ ਉਹਦਾ ਮਾੜਾ ਨਾ ਹੋਵੇ ਤੇ ਪਿਓ ਸਾਥ ਦੇਵੇ ਨਾ ਦੇਵੇ, ਜਿਹੜੀ ਮਾਂ ਹੈ ਉਹ ਆਪਣੇ ਬੱਚਿਆਂ ਨੂੰ ਸਾਥ ਜ਼ਰੂਰ ਦਿੰਦੀ ਹੈ। ਤੇ ਉਹਨੇ ਕਹਿੰਦੀ ਮੈਂ ਦਿਹਾੜੀਆਂ ਕਰਕੇ ਇਹਨੂੰ ਕਾਮਯਾਬ ਕੀਤਾ ਤੇ ਐਸਡੀਓ ਲਵਾਇਆ ਬਿਜਲੀ ਬੋਰਡ ਦੇ ਵਿੱਚ। ਮਨਜੀਤ ਕੌਰ ਸਿਰਟਾ ਦੀ ਹੈ, ਰਹਿਣ ਵਾਲੀ ਅੰਮ੍ਰਿਤਸਰ ਦੀ। ਹੁਣ ਲਾ ਲਓ ਇਹ ਬੰਦੇ ਲੋਕਾਂ ਦੇ ਘਰਾਂ ਦੇ ਵਿੱਚ ਰੋਸ਼ਨੀਆਂ ਕਰਦੇ ਆ, ਬਿਜਲੀ ਵਾਲੇ ਜਿਹੜੇ ਲੋਕ ਜਾਂਦੇ ਆ ਇਹਦੇ ਕੋਲੇ, ਤੇ ਆਪ ਦੇ ਘਰੇ ਲੜਾਈਆਂ ਪਾਈ ਬੈਠਾ। ਹੁਣ ਜਿਹੜੀ ਬੇਬੇ ਅੱਸੀ ਪਚਾਸੀ ਸਾਲ ਦੀ ਹੈ, ਉਹਦਾ ਜਿਹੜਾ ਐਸਡੀਓ ਬੇਟਾ ਉਹ ਵੀ ਘੱਟੋ ਘੱਟ ਪਚਵੰਜਾ ਛਪੰਜਾ ਸਾਲ ਦਾ ਹੋਊਗਾ, ਪੰਜਾਹ ਦਾ। ਤਾਂ ਆਪਾਂ ਉਹ ਤੋਂ ਕੀ ਸੇਧ ਲੈ ਸਕਾਂਗੇ, ਕੀ ਸਿੱਖਿਆ ਦੇਊਗਾ ਉਹ? ਇਸ ਕਰਕੇ ਜਿਹੜੀ ਮਾਂ ਹੈ, ਮਾਂ ਮਾਂ ਹੀ ਹੁੰਦੀ ਹੈ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਜੀ, ਆਪਾਂ ਕੁਝ ਦੇ ਨਹੀਂ ਸਕਦੇ ਤਾਂ ਮਤਲਬ ਆਪਾਂ ਗਾਲੀ ਗਲੋਚ ਕੁੱਟਮਾਰ ਕਰਕੇ ਘਰੋਂ ਨਾ ਕੱਢੀਏ। ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਨਾ ਵੇਖ ਬਗਾਨੀ ਚੋਪੜੀ ਨਾ ਤਰਸਾਇਓ ਜੀ। ਬਾਣੀ ਦੇ ਪਾਵਨ ਸ਼ਬਦ ਕਹਿੰਦੇ ਆ, ਰੁੱਖੀ ਮਿੱਸੀ ਖਾ ਲਓ। ਹੁਣ ਉਹ ਐਸਡੀਓ ਹੈ, ਚਾਹੇ ਉਹ ਕੁਛ ਬਣ ਜੇ, ਐਕਸੀਅਨ ਬਣ ਜੇ, ਜਿਹੜੀ ਕੈਮਰੇ ਦੇ ਮੂਹਰੇ ਬਦਨਾਮੀ ਹੋ ਗਈ ਉਹ ਸਾਰੀ ਉਮਰ ਸਹੀ ਨਹੀਂ ਹੋਣੀ, ਤੇ ਨਾ ਹੀ ਇਹਦੇ ਬੱਚਿਆਂ ਨੂੰ ਰਿਸ਼ਤੇ ਹੋਣੇ ਆ ਛੇਤੀ ਕਿ ਯਾਰ ਇਹੋ ਜਿਹਾ ਦਰਿੰਦਗੀ ਵਾਲਾ ਬੰਦਾ, ਜਿਹੜੀ ਤੇਰੀ ਮਾਂ ਨੇ ਦਿਹਾੜੀਆਂ ਕਰਕੇ ਤੈਨੂੰ ਪਾਲਿਆ, ਪੜ੍ਹਾਇਆ, ਅਫਸਰ ਲਾਇਆ, ਤੇ ਉਹਨੂੰ ਤੂੰ ਕੁੱਟਦਾ, ਕੁੱਟ ਕੇ ਘਰੋਂ ਕੱਢਦਾ। ਅੱਛਾ, ਇਕੱਲਾ ਹੀ ਮੁੰਡਾ ਹੈ, ਇੱਕ ਤਾਂ ਹੁੰਦਾ ਵੀ ਦੂਜੀ ਜਾਇਦਾਦ ਉਹਨੂੰ ਦੇਤੀ। ਫਿਰ ਨਾਲੋਂ ਬੀਬੀ ਮਨਜੀਤ ਕੌਰ ਕਹਿ ਰਹੀ ਹੈ ਕਿ ਮੇਰੀ ਵੱਡੀ ਬੇਟੀ ਹੈ ਜਿਹੜੀ, ਉਹ ਮੈਨੂੰ ਪੈਸੇ ਟੱਕੇ ਦੇ ਕੇ ਜਾਂਦੀ ਹੈ। ਤੇ ਕੀ ਇਹੋ ਜਿਹੇ ਦਰਿੰਦਗੇ ਦੇ ਬੱਚਿਆਂ ਨੂੰ ਕੋਈ ਰਿਸ਼ਤਾ ਕਰੂਗਾ? ਤੇ ਫਿਰ ਸਭ ਤੋਂ ਵੱਡੀ ਗੱਲ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਵਿਚਾਰੀ ਸੜਕ ਦੇ ਕਿਨਾਰੇ ਬੈਠੀ ਹੈ, ਬਾਹਰ ਬੈਠੀ ਹੈ, ਦੁਹਾਈਆਂ ਪਾਉਂਦੀ, ਉਹ ਫੇਰ ਵੀ ਕਹਿ ਰਹੀ ਹੈ ਵੀ ਸੱਚੇ ਪਾਤਸ਼ਾਹ, ਮੇਰੇ ਬੇਟੇ ਨਾਲ ਇਹਦੇ ਬੱਚੇ ਨਾ ਇਹੋ ਜਿਹਾ ਕੁਝ ਕਰਨ, ਤੰਦਰੁਸਤ ਰਹਿਣ। ਇੱਕ ਮਾਂ ਸ਼ਬਦ ਹੈ ਜਿਹੜਾ ਇਹ ਕੁਝ ਕਹਿ ਸਕਦੀ ਹੈ, ਇੰਨਾ ਪਿਓ ਵੀ ਨਹੀਂ ਕਹਿੰਦਾ। ਠੀਕ ਆ, ਉਹ ਕਮਾਈ ਕਰਕੇ ਬੱਚੇ ਪਾਲਦਾ, ਮਤਲਬ ਮਾਂ ਦੀ ਮਮਤਾ ਜਿਹੜੀ ਉਹ ਕਿਤੋਂ ਮਿਲਦੀ ਨਹੀਂ। ਇਸ ਕਰਕੇ ਭਾਈ ਦੁਨਿਆਵੀ ਵਿੱਦਿਆ ਨੂੰ ਸਲੂਟ ਨਾ ਮਾਰਿਆ ਕਰੋ, ਦੁਨਿਆਵੀ ਵਿੱਦਿਆ ਵਾਲਿਆਂ ਨੂੰ ਬਾਹਲੀ ਸਤਿ ਸ੍ਰੀ ਅਕਾਲ ਬੁਲਾਉਣ ਦੀ ਲੋੜ ਨਹੀਂ। ਜਿਹੜਾ ਬੰਦਾ, ਜਿਹੜਾ ਮਨੁੱਖ ਰੂਹਾਨੀਅਤ ਨੂੰ ਸਮਝਦਾ, ਸੰਸਕਾਰਾਂ ਨੂੰ ਸਮਝਦਾ, ਉਹਦੀ ਰਿਸਪੈਕਟ ਕਰਨੀ ਬਣਦੀ ਹੈ। ਪਰ ਜੋ ਦੁਨਿਆਵੀ ਵਿੱਦਿਆ ਵਾਲਾ ਬੰਦਾ ਚਾਹੇ ਕਿੱਡਾ ਵੱਡਾ ਅਫਸਰ ਹੋਊਗਾ, ਉਹ ਪ੍ਰਸ਼ਾਸਕ ਪ੍ਰਸ਼ਾਸਕੀ ਅਫਸਰ ਹੈ, ਕਾਨੂੰਨ ਦਾ ਅਫਸਰ ਹੈ, ਆਪਦੇ ਅਦਾਰੇ ਦਾ ਅਫਸਰ ਹੈ, ਉੱਥੋਂ ਤੱਕ ਰਹਿ ਸਕਦਾ ਨਾ, ਪਰ ਉਹਨੂੰ ਇੱਕ ਸਮਾਜ ਦਾ ਆਪਾਂ ਅੰਗ ਨਹੀਂ ਸਮਝ ਸਕਦੇ। ਉਹ ਕਿਉਂ ਨਹੀਂ ਸਮਝ ਸਕਦੇ? ਭਾਈ ਤੂੰ ਵਿੱਦਿਆ ਕੀਤੀ ਹੈ, ਤੂੰ ਇਸ ਅਦਾਰੇ ਦੇ ਵਿੱਚ ਕੰਮ ਕਰਦਾ ਹੈ, ਇਹਦੇ ਬਾਰੇ ਤੈਨੂੰ ਨੌਲੇਜ ਹੈਗੀ ਹੈ, ਤੇ ਲੇਕਿਨ ਜਿਹੜੇ ਰੂਹਾਨੀਅਤ ਹੈ ਜਾਂ ਸਮਾਜ ਦੀ ਸੇਵਾ ਕਰਨੀ, ਇਸ ਦੇ ਘਰ ਬਹੁਤ ਬਹੁਤ ਦੂਰ ਹੈ। ਹੁਣ ਆਪਾਂ ਵੇਖਦੇ ਹਾਂ ਟਾਈਆਂ ਪੈਂਟਾਂ, ਪੈਂਟ ਕੋਟ ਪਾਏ ਆ, ਟਾਈਆਂ ਲਾਈਆਂ, ਬੜੀ ਡਿਸਪਲਿਨ ਬਣਾਈ ਹੁੰਦੀ ਹੈ। ਆਪਾਂ ਲੱਗਦਾ ਯਾਰ ਬੰਦਾ ਬੜਾ ਸੋਹਣਾ ਸਿਆਣਾ ਸਮਝਦਾਰ ਹੈ, ਪਰ ਜਦੋਂ ਪਤਾ ਕਰਦੇ ਆ ਤਾਂ ਵਿੱਚੋਂ ਆਹ ਕੁਛ ਨਿਕਲਦਾ ਹੈ। ਕਿਉਂਕਿ ਸਵਾਹ ਨੂੰ ਚਿੱਟੀ ਨਾ ਸਮਝੋ, ਜਦੋਂ ਸਵਾਹ ਨੂੰ ਫਰੋਲਦੇ ਆ ਨਾ, ਉਹਦੇ ਵਿੱਚੋਂ ਅੰਗਿਆਰ ਨਿਕਲਦੇ ਆ। ਇਸ ਕਰਕੇ ਅੰਮ੍ਰਿਤਸਰ ਦੀ ਮਾਤਾ ਹੈ, ਇਹ ਉਸ ਐਸਡੀਓ ਨੇ ਘਰੋਂ ਕੁੱਟ ਕੇ ਕੱਢਤੀ। ਉਹਦੀਆਂ ਭੈਣਾਂ ਨੇ ਨਹੀਂ ਪੜ੍ਹਾਈ ਕੀਤੀ, ਜਿਹਨੇ ਬਗਾਨੇ ਘਰੇ ਜਾਣਾ ਸੀ, ਦਿਹਾੜੀਆਂ ਕਰਕੇ ਨੂੰ ਪੜ੍ਹਾਇਆ, ਪੜ੍ਹਾਉਣ ਤੋਂ ਬਾਅਦ ਐਸਡੀਓ ਲੱਗਿਆ। ਹੋ ਸਕਦਾ ਉਸ ਟਾਈਮ ਤੇ ਲਾਈਨਮੈਨ ਹੋਵੇ ਜਾਂ ਜੇਈ ਹੋਵੇ, ਪ੍ਰਮੋਸ਼ਨ ਹੋ ਕੇ ਅੱਜ ਐਸਡੀਓ ਹੈ, ਤੇ ਆਹ ਹਾਲ ਕਰਦਾ ਫਿਰਦਾ। ਤੇ ਕੀ ਅਸੀਂ ਇਹਨਾਂ ਲੋਕਾਂ ਤੋਂ ਸੇਧ ਲਵਾਂਗੇ? ਕਿਉਂਕਿ ਕਿਉਂਕਿ ਇਹ ਜਿਹੜਾ ਸੋਸ਼ਲ ਮੀਡੀਆ ਜਾਂ ਹੋਰ ਹੈ, ਇਹ ਸਾਨੂੰ ਬਹੁਤ ਛੇਤੀ ਲੈ ਡੁੱਬੇਗਾ। ਅਸੀਂ ਦੇਖ ਦੇਖ ਕੇ ਰੰਗ ਬਦਲਦੇ ਹਾਂ। ਹੁਣ ਆਪਦੀ ਨੂੰਹ ਨੂੰ ਕਹਿ ਰਹੀ ਆ ਉਹ, ਤੇ ਹੋ ਸਕਦਾ ਭਾਈ ਉਹ ਉਸ ਬੰਦੇ ਨੂੰ ਮਗਰ ਲਾ ਕੇ ਕਿਸੇ ਕਲੋਨੀ 'ਚ ਲੈ ਗਈ ਹੋਵੇ, ਕੋਠੀ ਪਾਵਾਂਗੇ। ਇਹ ਸਾਰਾ ਕੁਝ ਸੋਸ਼ਲ ਮੀਡੀਆ ਦੇ ਜ਼ਰੀਏ ਦੇਖਦੇ ਆ, ਤਾਂ ਜਦੋਂ ਦੇਖਦਾ ਬੰਦਾ ਉਹਦਾ ਜੀ ਐਂ ਕਰਦਾ ਵੀ ਸਾਰੀ ਜ਼ਮੀਨ ਵੇਚ ਕੇ ਬੰਬੇ ਚੱਲੀਏ। ਤੇ ਇਸ ਮਾਧਿਅਮ ਰਾਹੀਂ ਬੇਨਤੀ ਹੈ ਕਿ ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰੋ, ਸੇਵਾ ਸੰਭਾਲ ਕਰੋ। ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਮਾੜਾ ਵੀ ਨਾ ਬੋਲੋ, ਜਿਨ੍ਹਾਂ ਨੇ ਆਪਾਂ ਨੂੰ ਇਹ ਸੰਸਾਰ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।